ਕੋਈ ਗੱਲ ਨਹੀਂ ਕੋਈ ਫੋਟੋ ਬਾਅਦ ਕਿਉਂ ਅਰੇ ਬਾਈ ਕੋਈ ਸੋਚਾ ਜਿਹਾ ਚਿੱਗਾ ਬੜਾ ਜੂਰਾ ਆ ਕੈਮਰਾ ਹਣਾ ਇਹ ਕੈਮਰਾ ਹੈ ਫਾੜਾ ਫਟਾ ਹਾਂ ਇਹ ਉਹ ਜਿਹੜੇ ਲਾਉਂਦੇ ਨੇ ਲੋਕੇ ਸਾਹਮਣੇ ਉਹਨਾਂ ਨੂੰ ਆਈ ਜਾਂਦਾ ਨੇ ਉਧਰਲੇ ਪੱਲੇ ਤੋਂ ਤਾਂ ਦਿਨ ਤੋਂ ਤੂੰ ਕਿਤਾ ਨਹੀਂ ਆਇਆ ਨਹੀਂ ਕਾਲੀ ਜੀ ਲਾਸਟ ਕੀ ਹੁੰਦੇ ਆਏ ਪਾਜੀ ਲਾਸਟ ਹੋ ਗਿਆ ਭਾਈ ਇਹ ਨਹੀਂ ਆਈ ਪਾਜੀ ਪਹਿਲੀ ਨਹੀਂ ਆਏ ਇੱਥੇ ਖੜਾ ਤੈਨੂੰ ਫੋਨ ਕਰਨਾ ਲਾਸਟ ਮਾਰਾਂ ਮੈਂ ਮੇਜ ਜੀ ਉਹ ਠੀਕ ਪੈ ਗਿਆ ਹੋਰ ਆਉਣ ਨੂੰ ਇਹਨਾਂ ਨੂੰ ਬਾਹਰ ਇੱਕ ਪਾਰਟੀ ਦਾ ਮਾਰਿਆ ਸ਼ਾਮ ਦਾ ਲਾਉਣ ਇੰਤਰ ਹੈਗਾ ਬਟ ਨੋ ਨਾ ਮੈਂ ਚੜ੍ਹਦਾ ਹਾਂ ਹਾਂ ਕਦਰ ਚਾਰਕ ਨੂੰ ਪਾਸ ਕਰਨਾ ਵਾਟ ਸਬਤ ਜੋ ਕੋ ਤਾਂ ਉਹ ਪਰਾਂ ਦੇ ਕਰਤੀ ਬਾਹਰ ਜਿੰਦ ਦਾ ਲਾਗ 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 ਲਾ ਬਾਬਾ ਕੀ ਜੰਗੀ ਦੀ ਜਿਹੜੇ ਆਪਣੇ ਪਠਾਨਕੋੜੋਂ ਸੀ ਉਹਨਾਂ ਦਾ ਗੱਦਰਾ ਸਾਹਿਬ ਉਹਨਾਂ ਨੇ ਜਿੱਤ ਜ਼ਮੀਨ ਦਿੱਤੀ 50 ਕਿੱਤੇ ਇਹ ਗਾਂ ਨਾਲ ਛੇਕੀ ਦਿੱਤੀ ਹੋਈ ਸੀ ਅੱਜ ਜਿਹੜੇ ਜ਼ਮੀਨ ਵਾਲੇ ਉਹਨਾਂ ਨੇ ਪੇਪਰ ਲਾ ਕੇ ਸਪਰੇਅ ਕਰਾਉਣਾ ਸੀ ਉਹਨਾਂ ਨੂੰ ਅਚਾਨਕ ਇੱਕ ਚੀਜ਼ ਹੀ ਸੀ ਕਿ ਤਾ ਉਹ ਵੀ ਛੱਤੀ ਚੀਜ਼ ਆ ਗਈ ਉਹ ਸਾਰਾ ਇਨਫੋਰਮੇਸ਼ਨ ਦਿੱਤੀ ਨਹੀਂ ਆਇਆ ਮੌਕੇ ਤੇ ਇਹ ਡਰੋਨ ਹੈ ਕੋਈ ਦੋ ਤਿੰਨ ਦਿਨ ਪਹਿਲਾਂ ਦਾ ਟਿਕਿਆ ਹੋਇਆ ਪਾਣੀ ਲੱਗਾ ਤੜਕ ਨੂੰ ਉਹ ਵੀ ਸਫਲੇ ਵੀ ਆ ਰਹੇ ਸਾਰੀ ਇਹ ਨੀਤ ਕਿਸ ਕਰ ਮਗਦਮਾ ਦਾ ਚਾਹੇ ਕੁਝ ਹੋਰ ਵੀ ਚੀਜ਼ ਮਿਲੀ ਹੈ ਸਰ ਡਰੋਨ ਦੇ ਨਾਲ ਇਸ ਤੋਂ ਇਲਾਵਾ ਹੋਰ ਜੀ ਹੈ ਇਹ ਹਾਲਿੰਦੀ ਦੀ ਸਫਲਤ جاری ਹੈ ਤੇ ਕਿਹੜੇ ਪਿੰਡ ਦੀ ਹੈ ਸਰ ਜ਼ਮੀਨ ਇਹਨੂੰ ਡੇਅ ਹੋ ਵੈਰੀਫਿਕੇਸ਼ਨ ਕਰਦੇ ਆ ਪਤਾ ਲੱਗ ਜਾਣਾ ਹੈ